ਹਰ ਰਸਤਾ ਇੱਕ ਪੜਾਅ ਹੈ ਤੇ ਅੰਤ ਨਹੀਂ ਦੱਸਦੇ ਇਹ ਸਾਬਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਰਾਹੁਲ ਵਿਸ਼ਿਸ਼ ਨੇ ਜਿਸਨੇ ਪਾਵਰ ਵੇਟ ਲਿਫਟਿੰਗ ਵਿੱਚ ਲਗਾਤਾਰ 5 ਸਾਲ ਕਈ ਹਾਰਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਅਖੀਰ ਅੰਤਰਰਾਸ਼ਟਰੀ ਪੱਧਰ ਤੇ ਰੂਸ ਵਿੱਚ ਹੋਏ ਓਪਨ ਟੂਰਨਾਮੈਂਟ ਵਿੱਚ ਪਾਵਰ ਲਿਫਟਿੰਗ ਵਰਲਡ ਚੈਂਪੀਅਨ ਦਾ ਰੁਤਬਾ ਹਾਸਿਲ ਕਰ ਲਿਆ ਰਾਹੁਲ ਨੇ ਇਹ ਚੈਂਪੀਅਨਸ਼ਿਪ ਵਿੱਚ ਤਿੰਨ ਅਤੇ ਨੂੰ ਵਕ ਵਕ ਜਿਹੜੇ ਨੇ ਇਵੈਂਟਸ ਵਿੱਚ 골ਡ ਮੈਡਲ ਹਾਸਲ ਕੀਤੇ ਨੇ ਤੇ ਨਾਲ ਹੀ ਸਭ ਤੋਂ ਵੱਧ ਭਾਰ ਚੁੱਕ ਕੇ ਸਟਰੋਂਗੇਸਟ men of the world ਦਾ ਕਿਤਾਬ ਜਿੱਤੇ ਆ ਦੱਸਦੇ ਹੀ ਇਹ 5 ਸਾਲ ਤੋਂ ਲਗਾਤਾਰ ਜਿੱਤਦਾ ਸੁਬਾ ਚੱਤਿਆ ਰਾਹੁਲ ਨੇ ਹੁਣ ਤੱਕ કુલ 25 ਮੈਡਲ ਪਾਵਰ ਲਿਫਟਿੰਗ ਦੇ ਵਕ ਵਕ ਮੁਕਾਬਲਿਆਂ ਵਿੱਚ ਹਾਸਲ ਕੀਤੇ ਨੇ ਅਤੇ ਹੁਣ ਉਹ 2026 ਵਿੱਚ ਹੋਣ ਵਾਲੀਆਂ ਕਾਮਨਵੇਲਥ ਗੇਮਸ ਅਤੇ ਏਸ਼ੀਅਨ ਗੇਮਸ ਵਿੱਚ ਵੀ ਆਪਣੀ ਤਾਕਤ ਦਿਖਾਉਣ ਦੀ ਤਿਆਰੀ ਵਿੱਚ ਜੁਟ ਗਿਆ ਹੈ ਪੇਸ਼ ਹੈ 파ਵਰ ਲਿਫਟਿੰਗ ਵਿੱਚ ਵਰਲਡ ਚੈਂਪੀਅਨ ਬਣ ਕੇ ਗੁਰਦਾਸਪੁਰ ਉਪਰ ਤੇ ਰਾਹੁਲ ਵਿਸ਼ੇਸ਼ ਨਾਲ ਸਾਡੇ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਦੀ ਇਹ ਵਿਸ਼ੇਸ਼ ਗੱਲਬਾਤ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਵੇਂ ਦੀ ਲੱਗੀ ਇਹ ਗੱਲਬਾਤ ਤੇ ਵਧਾਈਆਂ ਜ਼ਰੂਰ ਦੇਣਾ ਕਮੈਂਟ ਦੇ ਵਿੱਚ ਕਿਉਂਕਿ ਸਾਡੇ ਦੇਸ਼ ਦਾ ਸਾਡੇ ਭਾਰਤ ਦਾ ਤੇ ਸਾਡੇ ਪੰਜਾਬ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕੀਤਾ ਹੈ ਤੇ ਗੁਰਦਾਸਪੁਰ ਦਾ ਨਾਮ ਜਿਹੜਾ ਰੋਸ਼ਨ ਕੀਤਾ ਇਸ ਨੌਜਵਾਨ ਸਰ ਮੈਂ ਪਾਵਰ ਲਿਫਟਿੰਗ ਦੇ ਇੱਕ ਨਾ ਸਰ ਪਲੇਅਰ ਹਾਂ ਜੀ ਸਰ ਨੈਸ਼ਨਲ ਗੇਮਰ ਦੇ ਵਿੱਚੋਂ ਸਰ ਮੇਰੀ ਸੈLECTION ਹੋਈ ਸੀ ਔਰ ਸਰ ਵਰਲਡ ਗੇਮਾਂ ਜੋ ਰਸ਼ੀਆ ਦੇ ਵਿੱਚ ਹੋਈਆਂ ਨੇ ਮਾਸਕੋ ਦੇ ਵਿੱਚ ਉਹਦੇ ਵਿੱਚੋਂ ਸਰ ਮੇਰੇ ਲਗਤ ਮਤਲਬ ਤਿੰਨ ਮੈਡਲ ਆ ਜੀ ਸਰ ਔਰ ਤਿੰਨ ਇਵੈਂਟ ਹੁੰਦੇ ਸਾ ਸਾਡੀ ਗੇਮ ਦੇ ਤਿੰਨਾਂ ਦੇ ਵਿੱਚੋਂ ਸਰ ਮੈਂ ਜੀ ਫਸਟ ਪੋਜੀਸ਼ਨ ਔਰ 골ਡ ਮੈਡਲ ਲੈ ਸਰ ਜੀ ਕਿਹਦੀ ਕਿਹਦੀ ਪ੍ਰੇਰਣਾ ਲਈ ਹੈ ਪਰ ਇੰਨਾ ਸਰ ਸਭ ਤੋਂ ਜ਼ਿਆਦਾ ਮੇਰੇ ਫਾਦਰ ਦੀ ਔਰ ਮੇਰੇ ਮਦਰ ਦੀ ਪਰ ਉਸ ਤੋਂ ਬਾਅਦ ਮੇਰੇ ਕੋਸਾ ਮੇਰੇ ਉਸਤਾਦ ਜੀ ਦੀ ਰਹੀ ਹੈ ਜੀ ਕਿਹੜੇ ਕਿਹੜੇ ਦੇਸ਼ਾਂ ਦੀ ਟੀਮ ਨਾਲ ਫਸਮਾ ਮੁਕਾਬਲਾ ਸਰ ਮੇਰਾ ਚਾਰ ਦੇਸ਼ਾਂ ਦੀ ਟੀਮ ਨਾਲ ਫਸਮਾ ਮੁਕਾਬਲਾ ਸੀਗਾ ਯੂ ਐਸ ਏ ਅਰਮਾਨੀਆ ਇਟਲੀ ਔਰ ਨਿਊਜ਼ੀਲੈਂਡ ਦੇ ਨਾਲ ਸਭ ਤੋਂ ਜ਼ਿਆਦਾ ਸਰ ਫਸਟਾ ਮਾ ਮੁਕਾਬਲਾ ਜਿਹੜਾ ਨਿਊਜ਼ੀਲੈਂਡ ਔਰ ਅਰਮਾਨੀਆ ਦੇ ਨਾਲ ਸੀਗਾ ਉਹਨਾਂ ਦੇਸ਼ਾਂ ਦੇ ਵਿੱਚੋਂ ਵੀ ਸਰ ਮੈਂ ਘਟੋ ਘਟ ਮਤਲਬ 2 ਕਵਾਂਟਲ 60 ਕਿਲੋ ਦੇ ਵੇਟ ਦੇ ਵਿਵਰਤ ਦੇ ਵਿੱਚੋਂ ਉਹਨਾਂ ਨੂੰ ਸਰ ਪਛਾੜ ਕੇ ਔਰ ਆਪਣੇ ਦੇਸ਼ ਭਾਰਤ ਦੇ ਲਈ ਸਰ 골ਡ ਮੈਡਲ ਲੈ ਕੇ ਆਏ ਹਾਂ ਜੀ ਜੋ ਰਾਤ ਕੀ ਦੋਈ ਹੈ ਗੇਮ ਦੀ ਔਰ ਕਿਦਾਂ ਕੋਲੀ ਚੜੇ ਹੋ 2013 ਦੇ ਵਿੱਚ ਸਰਮ ਆਪਣੇ ਜ਼ਿੰਦਗੀ ਦੇ ਸਫਰ ਦੀ ਇਸ ਗੇਮ ਦੇ ਸਫਰ ਦੀ ਸ਼ੁਰੂਆਤ ਕੀਤੀ ਹੈ ਜੀ ਔਰ ਲਗਾਤਾਰ ਸਰ 5 ਸਾਲ ਪਹਿਲੇ ਮੈਂ ਹਾਰਿਆ ਜੀ ਔਰ ਲਗਾਤਾਰ 5 ਸਾਲ ਹਾਰਨ ਤੋਂ ਬਾਅਦ ਸਰ ਔਰ ਪ੍ਰਮਾਤਮਾ ਨੇ ਮੈਨੂੰ ਔਰ ਉਸ ਤੋਂ ਬਾਅਦ ਲਗਾਤਾਰ 5 ਸਾਲ ਸਰ ਮੈਂ ਜਿੱਤਿਆ ਜੀ ਔਰ ਕਈ ਮੈਂ ਯੂਨੀਵਰਸਿਟੀ ਲੈਵਲ ਦੇ ਔਰ ਆਲ ਇੰਡੀਆ ਸੀਨੀਅਰ ਨੈਸ਼ਨਲ ਲੈਵਲ ਦੇ ਪੰਜਾਬ ਲੈਵਲ ਦੇ ਸਰ ਮੈਡਲ ਹਾਸਲ ਕੀਤੇ ਨੇ ਔਰ ਅੱਜ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਟੋਟਲ ਮੇਰੇ ਕੋ 35 ਜਿਹੜੇ ਮੈਡਲ ਹੋਏ ਨੇ ਔਰ ਤਿੰਨ ਜਿਹੜੇ ਅੱਜ ਵਰਲਡ ਦੇ ਮੈਂ ਲੈ ਕੇ ਆਇਆ ਜੀ ਔਰ ਟੋਟਲ ਸਰ ਮੇਰੇ ਕੋ ਇਸ ਚਮਤੇ 35 골ਡ ਮੈਡਲ ਨੇ ਸਰ ਜਿਹੜਾ ਆਪਣੇ ਅਸ ਅਚੀਵਮੈਂਟ ਦੇ ਲਈ ਆਪ ਕੋ ਬਾਤ ਕਰੀ ਦੇਖਿਆ ਹੈ ਦਿਮਾਗ ਤੇ ਲਾਇਆ ਹੈ ਕਿਦਾਂ ਅਗੇ ਦੇਖੋ ਸਰ ਹਾਰ ਕਈ ਵਾਰ ਬਰਦਾਸ਼ਤ ਕੀਤੀ ਪਰ ਸਰ ਮੇਰੇ ਫਾਦਰ ਨੇ ਸਰਕਾਰੀ ਮੇਰਾ ਹੌਸਲਾ ਜਿਹੜਾ ਟੁੱਟਣ ਨਹੀਂ ਦਿੱਤਾ ਉਸ ਤੋਂ ਬਾਅਦ ਸਰ ਮੈਂ ਅੱਗੇ ਸਰ ਆਪਣੀ ਤਿਆਰੀ ਜਾਰੀ ਰੱਖੀ ਮਿਹਨਤ ਕਰਦਾ ਰਿਹਾ ਔਰ ਅੱਜ ਇੱਕ ਦਿਨ ਐਸਾ ਆਇਆ ਕਿ ਪਰਮਾਤਮਾ ਨੇ ਮੇਰੀ ਬਾਹ ਫੜੀ ਔਰ ਅੱਜ ਮੈਂ ਸਰ ਵਰਲਡ ਚੈਂਪੀਅਨ ਬਣ ਕੇ ਆਪਣੇ ਦੇਸ਼ ਆਪਣੇ ਪੰਜਾਬ ਦੀ ਆਪਣੇ ਜ਼ਿਲ੍ਹੇ ਗਦਾਸਪੁਰ ਦੀ ਧਰਤੀ ਤੇ ਬੈਠਾ ਹੋਇਆ ਹਾਂ ਸਰ ਮੈਨੂੰ ਆਪਣੀ ਅਚੀਵਮੈਂਟ ਦੇ ਉੱਪਰ ਔਰ ਪਰਮਾਤਮਾ ਦੀ ਸਰ ਕਿਰਪਾ ਤੇ ਬਸਰ ਮਾਨ ਹੈ ਜੀ ਮੈਨੂੰ ਬਲਫ਼ਜ ਨਹੀਂ ਸਰ ਮੈਂ ਕਿਦਾਂ ਬਿਆਨ ਕਰਾਂ ਕਿ ਮੈਂ ਅੱਜ ਕਿੰਨੀ ਖੁਸ਼ੀ ਹਾਂ ਸਰ ਮੈਂ ਵਰਲਡ ਚੈਂਪੀਅਨ ਬਣ ਕੇ ਬਹੁਤ ਖੁਸ਼ੀ ਹੋਈ ਜੀ ਸਰ ਮੈਨੂੰ ਗਦਾਸਪੁਰ ਵਾਸੀਆਂ ਨੇ ਮੇਰੇ ਦਰਜਾ ਪਤਰਜਾ ਸਾਰੇ ਮੈਂਬਰ ਸਾਹਿਬਾਨਾਂ ਨੇ ਮੇਰਾ ਕੁਝ ਐਨਜੀਓਜ਼ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਮੇਰਾ ਸਵਾਗਤ ਕੀਤਾ ਸਰ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦਾਸਪੁਰ ਵਾਸੀਆਂ ਦਾ ਉਹ ਸਰ ਬਹੁਤ ਖੁਸ਼ੀ ਹੋਈ ਜੀ ਮੇਰਾ ਇੱਥੇ ਨਿੱਕੇ ਸਵਾਗਤ ਲਈ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਜੀ ਮੈਂ ਲੱਗਦੀ ਹਾਂ ਕਿ ਸਤਨਾਕ ਸਿੰਘ ਜੀ ਰਹਾ ਪਰਮਾਤਮਾ ਮੇਰੀ ਮੈਂ ਦਾ ਸਾਥ ਮੈਂ ਸਭ ਦੇਖੋ ਜੋ ਸ਼ਡਿਊਲ ਆ ਉਹੀ ਚੱਲ ਰਿਹਾ ਹੈ ਜੋ ਮਿਹਨਤ ਦਾ ਸ਼ਡਿਊਲ ਮੇਰੇ ਉਸਤਾਦ ਮੇਰੇ ਕੋਚ ਸ਼੍ਰੀ ਸੁਰਿੰਦਰ ਮੋਹਨ ਸ਼ਰਮਾ ਜੀ ਮੈਨੂੰ ਦੇਣਗੇ ਸਰ ਉਹੀ ਮੈਂ ਅੱਗੇ ਫਾਲੋ ਕਰਾਂਗਾ ਜੀ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਸਰ ਅੱਜ ਤੱਕ ਮੈਥੋਂ ਦਾ ਕੰਮ ਪਹੁੰਚਿਆ ਜੀ ਸਰ ਦੇਖੋ ਅੱਜ ਮੈਨੂੰ ਵਰਲਡ ਸਟਰੋਂਗਮੈਨ ਦਾ ਖਿਤਾਬ ਸਰ ਜੋ ਮਿਲਿਆ ਜੀ ਉਹਦੇ ਵਿੱਚ ਸਰ ਮੈਂ ਆਪਣੇ ਆਪ ਨੂੰ ਸਰ ਭਾਗੇਸ਼ ਵਾਲੀ ਹੋਰ ਖੁਸ਼ਕਿਸਮਤ ਸਮਝਾਂਦਾ ਹਾਂ ਅੰਗਰੇਜ਼ਾਂ ਦੇ ਦੇਸ਼ ਵਿੱਚ ਉਸਰ ਅੰਗਰੇਜ਼ਾਂ ਨੂੰ ਹਰਾ ਕੇ ਕਈ ਦੇਸ਼ਾਂ ਨੂੰ ਹਰਾ ਕੇ ਸਰ ਅੱਜ ਮੈਂ ਵਰਲਡ ਸਟਰੋਂਗਮੈਨ ਬਣਿਆ ਜੀ ਸਰ ਉਹ ਵੀ ਮੇਰਾ ਸਰ ਇੱਕ ਸਬਾਬੋ ਜਿਹੜਾ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ। ਯੂਥ ਨੂੰ ਸਰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਦੇਖੋ ਬੇਸ਼ੱਕ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਸਰ ਕੋਈ ਖਰਾਬੀ ਹੋ ਸਕਦੀ ਹੈ ਪਰ ਤੁਹਾਡਾ ਹੌਸਲਾ ਸਰ ਜਿਹੜਾ ਜੋ ਤੁਹਾਡਾ ਦ੍ਰਿੜ ਨਿਸ਼ਠਾ ਹੈ ਸਰ ਜੇ ਨਾ ਤੁਹਾਡੀ ਬਰਕਰਾਰ ਰਹੇ ਤਰ ਤੁਸੀਂ ਆਪਣੀ ਕਿਸੇ ਵੀ ਮੁਕਾਮ ਦੇ ਉੱਪਰ ਸਰ ਪਹੁੰਚ ਸਕਦੇ ਹੋ ਔਰ ਨਸ਼ਿਆਂ ਤੋਂ ਸਰ ਦੂਰ ਹੋ ਕੇ ਆਪਣੀ ਜੋ ਤੁਹਾਡੀ ਸੋਚ ਤੁਹਾਡਾ ਜੋ ਮੁਕਾਮ ਹੈ ਤੁਸੀਂ ਉਹਨੂੰ ਹਾਸਲ ਕਰ ਸਕਦੇ ਹੋ ਮੈਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਨਸ਼ੇ ਛੱਡੋ ਨਸ਼ੇ ਤਿਆਗੋ ਔਰ ਪੰਜਾਬ ਦੇ ਲਈ ਦੇਸ਼ ਭਾਰਤ ਦੇ ਲਈ ਕੁਝ ਨਾ ਕੁਝ ਇਹੋ ਜਿਹਾ ਕਰਕੇ ਆਪੋ ਜਿਹੜਾ ਤੁਹਾਡਾ ਆਉਣ ਵਾਲੀ ਸਰ ਜਨਰੇਸ਼ਨ ਤੁਹਾਨੂੰ ਯਾਦ ਰੱਖੇ ਹੈ ਜੀ ਸਾਡਾ ਬੇਟਾ ਅੱਜ ਭਾਰਤ ਲਈ ਪੰਜਾਬ ਲਈ ਜਿਲ੍ਹਾ ਗੁਰਦਾਸਪੁਰ ਲਈ 골ਡ ਮੈਡਲ ਲੈ ਕੇ ਆਇਆ ਹੈ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਔਰ ਨੌਜਵਾਨ ਪੀੜ੍ਹੀ ਵੀ ਇਹਦੇ ਨਾਲ ਵੇਖ ਕੇ ਇਹੋ ਕੰਮ ਗੇਮ ਕੋਈ ਨਾ ਕੋਈ ਗੇਮ ਖੇਡੇਂ, ਕ੍ਰਿਕਟ, ਕਬੱਡੀ, ਹਾਕੀ, ਇਤਰਾ ਹਾਕੀ ਦੇ ਸਾਡੇ ਖਿਡਾਰੀ ਆਏ, ਮੈਡਲ ਲੈ ਕੇ ਆਏ। ਉਸੇ ਤਰ੍ਹਾਂ ਰਾਹੁਲ ਨੇ ਵੀ ਤਿੰਨ 골ਡ ਮੈਡਲ ਲਏ ਆ। ਮੈਂ ਤੇ ਇਹੋ ਹੀ ਚਾਹਾਂਗਾ ਵੀ ਹਰ ਨੌਜਵਾਨ ਜਿਹੜਾ ਮੈਡਲ ਹੀ ਲਿਆਏ ਪੰਜਾਬ ਲਈ, ਫਿਰਦਾਸਪੁਰ ਲਈ, ਆਪਣੇ ਆਪਣੇ ਜ਼ਿਲ੍ਹੇ ਲਈ। ਰਾਹੁਲ ਇਹ ਹਾਕੀ ਸੁਣਦੇ ਦੇਖੋ। ਮੇਰਾ ਸੁਪਨਾ ਜੀ ਅਗਲੇ ਰਾਹੁਲ ਜਿਹੜਾ 올림픽 ਗੇਮ ਖੇਡੇ ਏਸ਼ੀਆ ਉਹਦੇ ਚ ਕਾਮਨਵੈਲਥ ਗੇਮ ਖੇਡ ਕੇ ਐਸੀ ਤਰ੍ਹਾਂ ਹੀ 골ਡ ਮੈਡਲ ਲੈ ਕੇ ਆਏ ਤੇ ਆਪਣੇ ਜ਼ਿਲ੍ਹੇ ਦਾ ਨਾਮ ਪੰਜਾਬ ਦਾ ਨਾਮ ਭਾਰਤ ਦਾ ਨਾਮ ਐਸੀ ਤਰ੍ਹਾਂ ਹੀ ਚਮਕਾਇਆ ਜਿਤਨਾ ਅੱਜ 골ਡ ਮੈਡਲ ਲੈ ਕੇ ਸਾਡੇ ਗਦਾਸਪੁਰ ਪਹੁੰਚਿਆ ਤੁਸੀਂ ਆਪ ਵੀ ਰਾਹੁਲ ਬੈਠਣਾ ਪੁੱਛਦਾ ਨਹੀਂ ਕਿੰਨਾ ਬਸਤਾਰਾ ਕਰੀ ਦੇਖੋ ਇਹ ਖਿਡਾਰੀ ਤਿਆਰ ਕਰਨ ਲਈ ਤਾਂ ਸੱਤ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਠੀਕ ਹੈ ਜੀ ਉਹਦਾ ਟੀਚਰ ਜਿਹੜੇ ਗਾਈਡਲਾਈਨ ਉਹਨਾਂ ਦੀ ਜਦਾ ਅਸੀਂ ਤਾਂ ਸਿਰਫ ਅਨ ਸਪੋਰਟ ਕਰਦੇ ਹਾਂ ਕਿ ਤੂੰ ਆਪਣੀ ਡਾਈਟ ਡਾਈਟ ਤੋਂ ਨਾ ਘਟੀਂ ਡਾਈਟ ਕਿਸੇ ਨਾਲ ਘਟ ਨਾ ਕਰੀ ਵੱਧ ਵੱਡਾ ਡਾਈਟ ਲੈਣੀ ਆਪਣੀ ਹਰ ਤਰ੍ਹਾਂ ਦੀ ਡਾਈਟ ਲੈਣੀ ਹੈ ਤੇ ਜਿਹੜੀ ਹੈ ਆਪਣੀ ਗੇਮ ਹੈ ਉਹਦੇ 'ਚ ਵੱਧ ਤੋਂ ਵੱਧ ਧਿਆਨ ਰੱਖਣਾ